ਮੰਦਿਰ ਦੀ ਸਥਾਪਨਾ ਹੋ ਰਹੀ ਹੈ, ਪਹਿਲਾਂ ਇੱਥੇ ਗਊਸ਼ਾਲਾ ਹੈ, ਕਿਸ ਤਰ੍ਹਾਂ ਇਹ ਮਨ ਦੇ ਵਿੱਚ ਆਇਆ ਕਿ ਆਪਾਂ ਇੱਥੇ ਮੰਦਿਰ ਦੀ ਸਥਾਪਨਾ ਵੀ ਨਾਲ ਨਾਲ ਕਰੀਏ?
ਤੀਹ ਸਾਲ ਪਹਿਲਾਂ ਕੋਈ ਬੰਦਾ ਮੇਰੇ ਕੋਲ ਆ ਕੇ ਕਹਿੰਦਾ ਵੀ ਮੇਰੇ ਸੁਪਨੇ 'ਚ ਕਾਲੀ ਮਾਤਾ ਆਈ ਹੈ, ਪ੍ਰਧਾਨ ਜੀ ਮੈਂ ਮੰਦਿਰ ਬਣਾ ਲਾਂ। ਤਾਂ ਖਾਟੂ ਸ਼ਾਮ ਮੇਰੇ ਸੁਪਨੇ 'ਚ ਆਏ, ਕਹਿੰਦੇ ਮੈਨੂੰ ਸਥਾਨ ਦੇ ਦੇ। ਤਾਂ ਮੈਂ ਅਗਲੇ ਦਿਨ ਤੋਂ ਕੰਮ ਸ਼ੁਰੂ ਕਰਤਾ। ਇਹ ਇੰਨਾ ਸਿੱਧਾ ਕੰਮ ਤੁਸੀਂ ਦੇਖ ਰਹੇ ਹੋ, ਇਹ ਸਾਰਾ ਦੋ ਢਾਈ ਮਹੀਨੇ ਦੇ ਵਿੱਚ ਤਿਆਰ ਹੋਇਆ।
ਇਸ ਇਲਾਕੇ ਦੇ ਵਿੱਚ ਮੈਨੂੰ ਲੱਗਦਾ ਕਿਤੇ ਵੀ ਸਥਾਪਨਾ ਨਹੀਂ ਸੀ ਮੂਰਤੀ ਦੀ, ਸੋ ਅ, ਇਲਾਕਾ ਨਿਵਾਸੀ ਵੀ ਇਸ ਦੇ ਤੇ ਉਤਸ਼ਾਹਿਤ ਹੋਣੇ। ਅ, ਜਿਸ ਤਰ੍ਹਾਂ ਕਿ ਪੰਜ ਦਿਨ ਉਹਨਾਂ ਦਾ ਅਭਿਸ਼ੇਕ ਹੁੰਦਾ ਅਨਾਜ ਦੇ ਵਿੱਚ, ਕਦੇ ਫਰੂਟ ਦੇ ਵਿੱਚ, ਕਦੇ ਜਲ ਦੇ ਵਿੱਚ, ਉਹ ਵਿਧੀ ਕਿਸ ਤਰ੍ਹਾਂ ਕਦੋਂ ਤੋਂ ਸ਼ੁਰੂ ਹੋਈ ਹੈ ਤੇ ਕਦੋਂ ਜਿਹੜੀ ਪੂਰਨ ਸਥਾਪਨਾ ਹੋ ਜਾਏਗੀ?
ਤੇ ਫਿਰ ਬਾਈ ਤਰੀਕ ਨੂੰ ਕਹਿੰਦਾ ਇੱਥੇ ਸਵੇਰੇ ਕਹਿੰਦਾ ਮੂਰਤੀ ਖਾਟੂ ਸ਼ਾਮ ਜੀ ਖੁਦ ਆ ਕੇ ਵਿਰਾਜਮਾਨ ਹੋ ਜਾਣਗੇ।
ਅ, ਜਿਹੜੇ ਬਾਹਰੋਂ ਵੀ ਆਣਗੇ ਲੋਕ, ਕਿਉਂਕਿ ਖਾਟੂ ਸ਼ਾਮ ਬਾਬਾ ਦੇ ਬਹੁਤ ਭਗਤ ਨੇ ਜਿਹੜੇ ਦੂਰੋਂ ਦੂਰੋਂ ਦਰਸ਼ਨ ਕਰਨ ਲਈ ਪਹੁੰਚਦੇ ਆ ਲੋਕ, ਪਾਤੜਾਂ ਤੋਂ ਵੀ ਜਿਹੜੇ ਪਾਤੜਾਂ ਤੱਕ ਵੀ ਦਰਸ਼ਨ ਕਰਨ ਲਈ ਜਾਂਦੇ ਆ, ਉਹਨਾਂ ਦੀ ਕੋਈ ਵਿਵਸਥਾ ਕਰੋਗੇ?
ਭਗਵਾਨ ਰਾਮ ਦਾ ਸ਼ਿਲਾਨਿਆਸ ਵੀ, ਮੂਰਤੀ ਸਥਾਪਨਾ ਵੀ ਬਾਈ ਜਨਵਰੀ ਨੂੰ ਹੋਈ ਸੀ। ਪਟਿਆਲੇ ਦੇ ਸ਼੍ਰੀ ਖਾਟੂ ਧਾਮ ਦੇ ਵਿੱਚ ਵੀ ਖਾਟੂ ਧਾਮ ਦੀ ਸਥਾਪਨਾ ਬਾਈ ਜਨਵਰੀ ਨੂੰ ਕੀਤੀ ਜਾ ਰਹੀ ਹੈ।
Arth TV Punjab ਦੇਖ ਰਹੇ ਹੋ, ਮੈਂ ਹਾਂ anuragsharma। ਦੋਸਤੋ, ਅੱਜ ਪਟਿਆਲਾ ਸ਼ਹਿਰ ਦੇ ਰਾਜਪੁਰਾ ਰੋਡ ਦੇ ਵਿੱਚ ਤੇ ਇੱਕ ਮੰਦਿਰ ਦੀ ਸਥਾਪਨਾ ਹੋਈ ਹੈ, ਸ਼੍ਰੀ ਖਾਟੂ ਸ਼ਾਮ ਜੀ ਦੇ ਮੰਦਿਰ ਦੀ। ਤੁਹਾਨੂੰ ਪਤਾ ਹੈ ਕਲਯੁੱਗ ਦੇ ਵਿੱਚ ਖਾਟੂ ਸ਼ਾਮ ਜੀ ਨੂੰ ਵਰਦਾਨ ਹੈ ਕਿ ਉਹਨਾਂ ਦਾ ਪ੍ਰਚਾਰ ਪ੍ਰਸਾਰ ਤੇ ਉਹਨਾਂ ਦੀ ਭਗਤੀ ਹਰ ਘਰ ਦੇ ਵਿੱਚ ਜ਼ਰੂਰ ਹੋਵੇਗੀ। ਸੋ ਇਸੇ ਨੂੰ ਦੇਖਦੇ ਹੋਏ ਹਰੀਸ਼ ਸਿੰਗਲਾ ਜੀ, ਸ਼ਿਵ ਸੈਨਾ ਬਾਲ ਠਾਕਰੇ ਦੇ ਪ੍ਰਧਾਨ, ਪੰਜਾਬ ਪ੍ਰਧਾਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜਿਨ੍ਹਾਂ ਨੇ ਅੱਜ ਇਸ ਮੰਦਿਰ ਦਾ ਨਿਰਮਾਣ ਕਰਵਾਇਆ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
Thank you, ਧੰਨਵਾਦ।
ਅ, ਜਿਸ ਤਰ੍ਹਾਂ ਕਿ ਅਸੀਂ ਦੇਖ ਰਹੇ ਹਾਂ ਇੱਕ ਮੰਦਿਰ ਦੀ ਸਥਾਪਨਾ ਹੋ ਰਹੀ ਹੈ, ਪਹਿਲਾਂ ਇੱਥੇ ਗਊਸ਼ਾਲਾ ਹੈ, ਕਿਸ ਤਰ੍ਹਾਂ ਇਹ ਮਨ ਦੇ ਵਿੱਚ ਆਇਆ ਕਿ ਆਪਾਂ ਇੱਥੇ ਮੰਦਿਰ ਦੀ ਸਥਾਪਨਾ ਵੀ ਨਾਲ ਨਾਲ ਕਰੀਏ?
ਜੈ ਸ਼੍ਰੀ ਰਾਮ, ਜੈ ਸ਼੍ਰੀ ਸ਼ਾਮ। ਤੀਹ ਸਾਲ ਪਹਿਲਾਂ ਕੋਈ ਬੰਦਾ ਮੇਰੇ ਕੋਲ ਆ ਕੇ ਕਹਿੰਦਾ ਵੀ ਮੇਰੇ ਸੁਪਨੇ 'ਚ ਕਾਲੀ ਮਾਤਾ ਆਈ ਹੈ, ਪ੍ਰਧਾਨ ਜੀ ਮੈਂ ਮੰਦਿਰ ਬਣਾ ਲਾਂ। ਤਾਂ ਜਿਹੜਾ ਕਾਲੀ ਮਾਤਾ ਦਾ ਮੰਦਿਰ ਤੁਸੀਂ ਦੇਖ ਰਹੇ ਹੋ, ਤੀਹ ਸਾਲ ਪਹਿਲਾਂ ਇੱਥੇ ਬਣਿਆ ਸੀ।
ਜੀ।
ਉਸ ਤੋਂ ਬਾਅਦ ਜਗ੍ਹਾ ਜ਼ਿਆਦਾ ਸੀਗੀ ਸਾਡੇ ਕੋਲੇ, ਤਾਂ ਅਸੀਂ ਬਿਮਾਰ ਗਊਆਂ ਰੱਖਣੀਆਂ ਸ਼ੁਰੂ ਕੀਤੀਆਂ ਬਾਰਾਂ ਸਾਲ ਪਹਿਲਾਂ।
ਜੀ।
ਅਤੇ ਬਿਮਾਰ ਗਊਆਂ ਦਾ ਇੱਥੇ ਇਲਾਜ ਕੀਤਾ ਜਾਂਦਾ। ਹੁਣ ਵੀ ਇੱਕ ਬੈਲ ਖੜ੍ਹਾ, ਉਹਦੇ ਪੈਰ 'ਚ ਕੈਂਸਰ ਹੈ, ਉਹਦਾ ਇਲਾਜ ਡੇਲੀ ਇੱਥੇ ਹੋ ਰਿਹਾ।
ਠੀਕ ਹੈ।
ਅਤੇ ਹੁਣ ਤਿੰਨ ਕੁ ਮਹੀਨੇ ਪਹਿਲਾਂ ਮੇਰੇ ਖਿਆਲ ਆਇਆ ਵੀ ਮੈਂ ਇੱਥੇ ਸਾਫ਼ ਸਫਾਈ ਕਰਾ ਦੇਵਾਂ ਸਾਰੀ, ਵੀ ਇਹਨੂੰ ਸੁੰਦਰ ਬਣਾਈਏ। ਕਹਿੰਦਾ ਮੈਂ ਸਾਫ਼ ਸਫਾਈ ਕਰਾਈ ਤਾਂ ਖਾਟੂ ਸ਼ਾਮ ਮੇਰੇ ਸੁਪਨੇ 'ਚ ਆਏ, ਕਹਿੰਦੇ ਮੈਨੂੰ ਸਥਾਨ ਦੇ ਦੇ। ਤਾਂ ਮੈਂ ਅਗਲੇ ਦਿਨ ਤੋਂ ਕੰਮ ਸ਼ੁਰੂ ਕਰਤਾ। ਇਹ ਇੰਨਾ ਸਿੱਧਾ ਕੰਮ ਤੁਸੀਂ ਦੇਖ ਰਹੇ ਹੋ, ਇਹ ਸਾਰਾ ਦੋ ਢਾਈ ਮਹੀਨੇ ਦੇ ਵਿੱਚ ਤਿਆਰ ਹੋਇਆ।
ਜੀ।
ਕਿ ਉਹਦੀ ਸ਼ਕਤੀ ਦੇ ਨਾਲ ਮੈਂ ਕੁਛ ਨਹੀਂ ਕੀਤਾ, ਬਾਬੇ ਨੇ ਆਪ ਹੀ ਆਪਣਾ ਸਥਾਨ ਲਿਆ, ਆਪ ਹੀ ਆਪਣਾ ਕੰਮ ਸਾਰਾ ਕਰਵਾਇਆ ਉਰੇ। ਹਾਂਜੀ, ਆਪਾਂ ਤਾਂ ਕੁਛ ਨਹੀਂ ਹੈਗਾ, ਕਰਨ ਕਰਾਉਣ ਵਾਲਾ ਉਹੀ ਹੈ।
ਅ, ਜਿਸ ਤਰ੍ਹਾਂ ਕਿ ਮੈਂ ਦੇਖ ਰਿਹਾ ਪਟਿਆਲਾ ਦੇ ਵਿੱਚ ਇੱਕ ਹੋਰ ਬਹੁਤ ਵੱਡਾ ਤੇ ਵਿਸ਼ਾਲ ਮੰਦਿਰ ਜਿਹੜਾ ਹੈ ਦੂਜੇ ਪਾਸੇ ਸਰਹੰਦ ਰੋਡ ਦੇ ਬਾਈਪਾਸ ਤੇ ਬਣ ਰਿਹਾ, ਉਹ ਵੀ ਖਾਟੂ ਸ਼ਾਮ ਜੀ ਦਾ ਹੈ। ਪਹਿਲਾਂ ਤੋਂ ਇੱਕ ਅੱਧਾ ਮੰਦਿਰ ਹੋਰ ਵੀ ਹੈ, ਜਿਵੇਂ ਕਿਲ੍ਹਾ ਚੌਂਕ ਦੇ ਵਿੱਚ ਹੈ, ਗੁ- ਮਿਸ਼ਰੀ ਬਾਜ਼ਾਰ ਦੇ ਵਿੱਚ ਹੈ, ਪਰ ਇਸ ਇਲਾਕੇ ਦੇ ਵਿੱਚ ਮੈਨੂੰ ਲੱਗਦਾ ਕਿਤੇ ਵੀ ਸਥਾਪਨਾ ਨਹੀਂ ਸੀ ਮੂਰਤੀ ਦੀ। ਸੋ ਅ, ਇਲਾਕਾ ਨਿਵਾਸੀ ਵੀ ਇਸ ਦੇ ਤੇ ਉਤਸ਼ਾਹਿਤ ਹੋਣੇ।
S S T Nagar, Gobind Bagh, Bishan Nagar, Mathura colony, Jagdish colony, Tejbagh colony, Rai Majra, ਅਰਬਨ ਸਟੇਟ, ਇਹਨਾਂ ਲੋਕਾਂ ਨੂੰ ਬਹੁਤ ਸੁਵਿਧਾ ਹੋਏਗੀ।
ਜੀ।
ਕਹਿੰਦਾ ਇਹੀ ਸੋਚ ਰੱਖ ਕੇ ਅਸੀਂ ਇਹ ਮੰਦਿਰ ਤਿਆਰ ਕੀਤਾ ਕਿ ਜਿਹੜੇ ਲੋਕਾਂ ਨੂੰ ਸ਼ਹਿਰ ਦੇ ਵਿੱਚ ਗੱਡੀਆਂ ਦੇ ਵਿੱਚ ਜਾਣ 'ਚ ਪ੍ਰੋਬਲਮ ਆਉਂਦੀ ਸੀ, ਕਹਿੰਦੇ ਉਹ ਇੱਥੇ ਈਜੀ ਅਪਰੋਚ ਹੈ, ਈਜੀ ਕਹਿੰਦਾ ਇੱਥੇ ਆ ਕੇ ਭਗਵਾਨ ਸ਼੍ਰੀ ਖਾਟੂ ਸ਼ਾਮ ਜੀ ਦਾ ਆਸ਼ੀਰਵਾਦ ਲੈ ਸਕਣਗੇ।
ਜੀ ਜੀ ਕਿਸ ਤਰ੍ਹਾਂ ਜਿਹੜੀ ਮੂਰਤੀ ਸਥਾਪਨਾ ਦੀ ਇੱਕ ਵਿਧੀ ਹੁੰਦੀ ਹੈ, ਅ, ਜਿਸ ਤਰ੍ਹਾਂ ਕਿ ਪੰਜ ਦਿਨ ਉਹਨਾਂ ਦਾ ਅਭਿਸ਼ੇਕ ਹੁੰਦਾ ਅਨਾਜ ਦੇ ਵਿੱਚ, ਕਦੇ ਫਰੂਟ ਦੇ ਵਿੱਚ, ਕਦੇ ਜਲ ਦੇ ਵਿੱਚ, ਉਹ ਵਿਧੀ ਕਿਸ ਤਰ੍ਹਾਂ ਕਦੋਂ ਤੋਂ ਸ਼ੁਰੂ ਹੋਈ ਹੈ ਤੇ ਕਦੋਂ ਜਿਹੜੀ ਪੂਰਨ ਸਥਾਪਨਾ ਹੋ ਜਾਏਗੀ?
ਦਸ ਤਰੀਕ ਨੂੰ ਅਸੀਂ ਜੈਪੁਰ ਜਾ ਕੇ ਮੂਰਤੀ ਲਈ ਸੀ। ਇਹਦੇ ਨਾਲ ਗਰੁੜ ਭਗਵਾਨ ਦੀ, ਗਣੇਸ਼ ਜੀ ਦੀ, ਸ਼ਿਵ ਪਰਿਵਾਰ ਹੋਊਗਾ, ਹੋਰ ਵੀ ਮੂਰਤੀਆਂ ਹੋਣਗੀਆਂ। ਉਹ ਲੈ ਕੇ ਅਸੀਂ ਖਾਟੂ ਸ਼ਾਮ ਗਏ। ਪਹਿਲਾਂ ਰਿੰਗਸ ਗਏ, ਰਿੰਗਸ ਜਾ ਕੇ ਨੈਣ ਮਿਲਾਏ, ਇਸ਼ਨਾਨ ਕਰਾਇਆ ਬਾਬੇ ਨੂੰ। ਫਿਰ ਖਾਟੂ ਸ਼ਾਮ ਜਾ ਕੇ ਸ਼ਾਮ ਕੁੰਡ ਦੇ ਵਿੱਚ ਇਸ਼ਨਾਨ ਕਰਾਇਆ, ਨੈਣ ਮਿਲਾਏ ਅਤੇ ਫਿਰ ਮੇਨ ਮੰਦਿਰ ਦੇ ਵਿੱਚ ਨੈਣ ਮਿਲਾ ਕੇ ਪੂਰੀ ਵਿਧੀ ਵਿਧਾਨ ਦੇ ਨਾਲ ਲਿਆ ਕੇ ਘਰੇ ਰੱਖੇ ਅਸੀਂ ਅੱਠ ਦਿਨ। ਘਰੇ ਪਾਠ ਪੂਜਾ ਸਾਰੀ, ਕਹਿੰਦਾ ਉਹਨਾਂ ਦਾ ਭੋਜਨ ਚੱਲਦਾ ਸੀਗਾ। ਕੱਲ੍ਹ ਅਸੀਂ ਇੱਥੇ ਪੰਜ ਪੰਡਤਾਂ ਦੁਆਰਾ ਗਿਆਰਾਂ ਲੱਖ ਮੰਤਰਾਂ ਦਾ ਜਾਪ ਕਰਕੇ ਇਸ ਨੂੰ ਸਥਾਪਿਤ ਕੀਤਾ ਜਾਊਗਾ। ਕੱਲ੍ਹ ਜਲ ਪ੍ਰਵਾਸ ਕਰਾਇਆ ਸੀ, ਅੱਜ ਅੰਨ ਪ੍ਰਵਾਸ ਕਰਾਇਆ, ਕੱਲ੍ਹ ਨੂੰ ਫਲ ਪ੍ਰਵਾਸ ਕਰਾਇਆ ਜਾਊਗਾ ਅਤੇ ਬ੍ਰਾਹਮਣ ਕਰਾਇਆ ਜਾਊਗਾ ਨਗਰ ਦਾ। ਅਤੇ ਫਿਰ ਬਾਈ ਤਰੀਕ ਨੂੰ ਕਹਿੰਦਾ ਇੱਥੇ ਸਵੇਰੇ ਕਹਿੰਦਾ ਮੂਰਤੀ ਖਾਟੂ ਸ਼ਾਮ ਜੀ ਖੁਦ ਆ ਕੇ ਬਿਰਾਜਮਾਨ ਹੋ ਜਾਣਗੇ।
ਜੀ, ਅ, ਕਿਸ ਤਰ੍ਹਾਂ ਦੇ ਇੱਥੇ ਇੰਤਜ਼ਾਮ ਹੈ ਸੰਗਤ ਵਾਸਤੇ? ਕਿਉਂਕਿ ਅਸੀਂ ਦੇਖ ਰਹੇ ਹਾਂ ਮੇਨ ਰੋਡ ਹੈ, ਇੱਥੇ ਤਾਂ ਫਿਰ ਆਵਾਜਾਈ ਵੀ ਬਹੁਤ ਹੋਣੀ ਹੈ ਤੇ ਜਦੋਂ ਮੇਨ ਰੋਡ ਦੇ ਉੱਤੇ ਪਤਾ ਲੱਗੂਗਾ ਲੋਕਾਂ ਨੂੰ ਤਾਂ ਲੋਕ ਦਰਸ਼ਨ ਕਰਨ ਲਈ ਬਹੁਤ ਆਉਣਗੇ। ਇੰਤਜ਼ਾਮ ਕਿਸ ਤਰ੍ਹਾਂ ਹੋਣਗੇ? ਜਗ੍ਹਾ ਘੱਟ ਲੱਗ ਰਹੀ ਹੈ।
ਤੁਸੀਂ ਇਹ ਸਾਹਮਣੇ ਦੇਖ ਰਹੇ ਹੋ, ਕਹਿੰਦਾ ਸਫਾਈ ਵਾਲਾ ਬੰਦਾ ਕੋਈ ਮਿਲਿਆ ਨਹੀਂ ਗਾ। ਇਹ ਸਾਰੀ ਸਾਫ਼ ਕਰਾ ਕੇ ਇੱਥੇ ਸਕੂਟਰ ਮੋਟਰਸਾਈਕਲਾਂ ਦੀ ਪਾਰਕਿੰਗ ਲਈ ਜਗ੍ਹਾ ਬਣਾਈ ਜਾਊਗੀ ਅਤੇ ਜਿਹੜਾ ਮੇਨ ਰੋਡ 'ਤੇ ਕਹਿੰਦਾ ਗੱਡੀਆਂ ਖੜ੍ਹਨਗੀਆਂ।
ਅੱਛਾ ਜੀ, ਠੀਕ ਹੈ। ਤੇ ਹੋਰ ਇਸ ਤੋਂ ਇਲਾਵਾ ਜਿਸ ਤਰ੍ਹਾਂ ਕਿ ਕੋਈ ਰੁਕਣ ਦੀ ਵਿਵਸਥਾ ਜਾਂ ਕੋਈ ਲੰਗਰ ਦੀ ਵਿਵਸਥਾ ਜਾਂ ਕੋਈ ਅ, ਜਿਹੜੇ ਬਾਹਰੋਂ ਵੀ ਆਉਣਗੇ ਲੋਕ, ਕਿਉਂਕਿ ਖਾਟੂ ਸ਼ਾਮ ਬਾਬਾ ਦੇ ਬਹੁਤ ਭਗਤ ਨੇ ਜਿਹੜੇ ਦੂਰੋਂ ਦੂਰੋਂ ਦਰਸ਼ਨ ਕਰਨ ਲਈ ਪਹੁੰਚਦੇ ਆ ਲੋਕ, ਪਾਤੜਾਂ ਤੋਂ ਵੀ ਜਿਹੜੇ ਪਾਤੜਾਂ ਤੱਕ ਵੀ ਦਰਸ਼ਨ ਕਰਨ ਲਈ ਜਾਂਦੇ ਆ, ਉਹਨਾਂ ਦੀ ਕੋਈ ਵਿਵਸਥਾ ਕਰੋਗੇ?
ਲੰਗਰ ਦੇ ਵਿੱਚ ਪੂਰੀ, ਛੋਲੇ ਅਤੇ ਮਿਕਸ ਵੈਜ ਅਤੇ ਖੀਰ ਇਹ ਤਿਆਰ ਹੋਊਗੀ। ਬਾਰਾਂ ਵਜੇ ਲੰਗਰ ਸ਼ੁਰੂ ਹੋ ਜਾਊਗਾ ਅਤੇ ਪ੍ਰਭੂ ਇੱਛਾ ਤੱਕ ਚੱਲੂਗਾ।
ਬਾਈ ਜਨਵਰੀ ਨੂੰ ਅ, ਕਿਉਂਕਿ ਰਾਮ ਜਿਹੜਾ ਮੰਦਿਰ ਹੈ ਉਸ ਦੀ ਵੀ ਉਸ ਦਿਨ ਕਹਿੰਦੇ ਆ ਕਿ ਜਿਹੜਾ ਲੋਕਾਂ ਦੇ ਲੋਕ ਅਰਪਿਤ ਹੋ ਗਿਆ ਸੀਗਾ, ਤੇ ਇਸੇ ਕਰਕੇ ਬਾਈ ਜਨਵਰੀ ਰੱਖੀ ਗਈ ਹੈ ਜਾਂ ਕੋਈ ਹੋਰ ਵਿਸ਼ੇਸ਼ ਕਾਰਨ ਹੈ?
ਭਗਵਾਨ ਰਾਮ ਦਾ ਸ਼ਿਲਾਨਿਆਸ ਵੀ, ਮੂਰਤੀ ਸਥਾਪਨਾ ਵੀ ਬਾਈ ਜਨਵਰੀ ਨੂੰ ਹੋਈ ਸੀ। ਹਰ ਸਾਲ ਅਸੀਂ ਆਪਣੇ ਜ਼ਿਲ੍ਹੇ ਦੇ ਜਿਹੜੇ ਸੋਸ਼ਲ ਵਰਕਰ ਨੇ, ਧਾਰਮਿਕ ਕੰਮ ਕਰਦੇ ਨੇ, ਸਮਾਜਿਕ ਕੰਮ ਕਰਦੇ ਨੇ, ਉਹਨਾਂ ਨੂੰ ਰਾਮ ਰਤਨ ਪੁਰਸਕਾਰ ਦੇ ਕੇ ਸਨਮਾਨਿਤ ਕਰਦੇ ਹਾਂ। ਇਸ ਵਾਰ ਵੀ ਅਸੀਂ ਉਹਨਾਂ ਨੂੰ ਰਾਮ ਰਤਨ ਪੁਰਸਕਾਰ ਦੇ ਕੇ ਸਨਮਾਨਿਤ ਕਰਾਂਗੇ। ਇਸੇ ਕਰਕੇ ਅਸੀਂ ਬਾਈ ਤਰੀਕ ਰੱਖੀ ਹੈ ਕਿ ਜਿਸ ਦਿਨ ਭਗਵਾਨ ਰਾਮ ਰਾਮ ਦੀ ਮੂਰਤੀ ਸਥਾਪਨਾ ਹੋਈ ਸੀ, ਪਟਿਆਲੇ ਦੇ ਇਹ ਸ਼੍ਰੀ ਖਾਟੂ ਧਾਮ ਦੇ ਵਿੱਚ ਵੀ ਖਾਟੂ ਧਾਮ ਦੀ ਸਥਾਪਨਾ ਬਾਈ ਜਨਵਰੀ ਨੂੰ ਕੀਤੀ ਜਾ ਰਹੀ ਹੈ।
ਬਹੁਤ ਬਹੁਤ ਸ਼ੁਕਰੀਆ ਜੀ। ਸੋ ਤੁਸੀਂ ਦੇਖਿਆ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਇੰਤਜ਼ਾਮ ਕੀਤੇ ਜਾ ਰਹੇ ਆ। ਇਸ ਇਲਾਕੇ ਤੋਂ ਪਰਲੇ ਪਾਸੇ ਬਹੁਤ ਵੱਡਾ ਇਲਾਕਾ ਹੈ, ਜਿਸ ਤਰ੍ਹਾਂ ਐਸਐਸਟੀ ਨਗਰ ਹੈ, ਅਰਬਨ ਸਟੇਟ ਹੈ, ਪੰਜਾਬੀ ਯੂਨੀਵਰਸਿਟੀ ਹੈ, ਕਈ ਪਿੰਡ ਲੱਗ ਜਾਂਦੇ ਆ। ਇੱਧਰਲੇ ਪਾਸੇ ਜੇਕਰ ਗੱਲ ਕਰ ਲਾਂ, ਮਥੁਰਾ ਕਲੋਨੀ ਹੈ, ਮਾਰਕਲ ਕਲੋਨੀ ਹੈ, ਅ, ਅਰਾਈ ਮਾਜਰਾ ਤੇ ਹੋਰ ਬਹੁਤ ਸਾਰੇ ਇਲਾਕੇ ਹੈ ਜਿਨ੍ਹਾਂ ਨੂੰ ਇਹ ਸੁਵਿਧਾ ਹੋ ਜੂਗੀ। ਜਿਹੜੇ ਸ਼ਹਿਰ 'ਚ ਜਾਣ ਤੋਂ ਕਈ ਵਾਰ ਇਸ ਕਰਕੇ ਗੁਰੇਜ਼ ਕਰਦੇ ਸੀ ਕਿ ਜਿਹੜੇ ਮੰਦਿਰ ਬਣੇ ਹੋਏ ਆ ਉਹ ਸ਼ਹਿਰ ਦੇ ਬਹੁਤ ਅੰਦਰ ਬਣੇ ਆ, ਉੱਥੇ ਕਾਰਾਂ 'ਚ ਜਾਣਾ ਬੜਾ ਮੁਸ਼ਕਲ ਹੈ, ਪਰ ਇਹ ਬਾਹਰ ਮੰਦਿਰ ਹੈ, ਦਰਸ਼ਨ ਤਾਂ ਪ੍ਰਮਾਤਮਾ ਦੀ ਹੋਣੇ ਆ ਜਿੱਥੇ ਵੀ ਤੁਸੀਂ ਜਾਓਗੇ। ਸੋ ਖਾਟੂ ਸ਼ਾਮ ਜੀ ਦੇ ਦਰਸ਼ਨ ਕਰਨ ਦੇ ਅਭਿਲਾਸ਼ੀ ਜਿਹੜੇ ਲੋਕ ਆ, ਉਹ ਹੁਣ ਇੱਥੇ ਦਰਸ਼ਨ ਕਰਕੇ ਆਪਣਾ ਜੀਵਨ ਧੰਨ ਕਰ ਸਕਣਗੇ। ਬਣੇ ਰਹੋ arth tv Punjab ਦੇ ਨਾਲ। ਧੰਨਵਾਦ।